ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਬਣਾ ਰਹੇ ਹਾਂ ਜੀ ਤੋਰੀਆਂ। ਤੋਰੀਆਂ ਘਿਓ ਦੇ ਵਿੱਚ ਬਣਾਵਾਂਗੇ। ਇਹ ਕਹਾਵਤ ਵੀ ਹੁੰਦੀ ਹੈ ਜੀ, ਘਿਓ ਬਣਾਵੇ ਤੋਰੀਆਂ ਵੱਡੀ ਬਹੂ ਦਾ ਨਾਂ। ਇਹਦੇ ਵਿੱਚ ਆਪਾਂ ਘਿਓ ਥੋੜਾ ਜਿਹਾ ਵੱਧ ਪਾਵਾਂਗੇ, ਘਿਓ ਨਾਲ ਟੇਸਟੀ ਬਣਦੀਆਂ ਨੇ। ਇਹ ਲਸਣ ਤੇ ਪਿਆਜ਼ ਛਿੱਲ ਕੇ ਆਪਾਂ ਧੋ ਕੇ ਕੱਟ ਲਿਆ। ਟਮਾਟਰ ਅੱਜ ਆਪਾਂ ਨਹੀਂ ਪਾਉਂਦੇ ਜੀ, ਅੱਜ ਆਪਾਂ ਪਹਿਲੀ ਵਾਰੀ ਦੁੱਧ ਵਾਲੀਆਂ ਤੋਰੀਆਂ ਬਣਾ ਕੇ ਦੇਖਾਂਗੇ। ਅੱਗੇ ਕਦੇ ਨਹੀਂ ਬਣਾਈਆਂ ਜੀ, ਪਰ ਹੁਣ ਫਸਟ ਟਾਈਮ ਆਪਾਂ ਬਣਾ ਕੇ ਦੇਖਾਂਗੇ। ਇਹ ਆਲੂ ਕੱਟ ਲਏ ਨੇ, ਇਹ ਤੋਰੀਆਂ ਛਿੱਲ ਕੇ ਕੱਟ ਕੇ ਆਪਾਂ ਪਾਣੀ 'ਚ ਪਾ ਕੇ ਰੱਖੀਆਂ ਹੋਈਆਂ ਨੇ ਜੀ ਧੋ ਕੇ। ਚਾਰ ਤੋਰੀਆਂ ਸੀਗੀਆਂ ਲੱਗੀਆਂ ਹੋਈਆਂ, ਇੱਕ ਵਿੱਚ ਉਹਨਾਂ ਦੇ ਖਰਾਬ ਸੀਗੀ, ਪੱਕੀ ਸੀਗੀ, ਖਰਾਬ ਵੀ ਨਹੀਂ ਸੀ, ਪੱਕ ਗਈ ਸੀ, ਤੇ ਤਿੰਨ ਆਪਾਂ ਇਹ ਕੱਟ ਲਈਆਂ ਨੇ। ਇਹਦੇ ਵਿੱਚ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀਰਾ। ਐਤਕੀ ਕੋਈ ਸਬਜ਼ੀ ਲੱਗੀ ਇਹ ਨਹੀਂ ਹੈਗੀ ਜੀ, ਵੇਲ ਵੀ, ਤੋਰੀਆਂ ਦੀ ਵੇਲ ਨੂੰ ਵੀ ਕੋਈ ਲੱਗੀ ਨਹੀਂ, ਕੱਦੂ ਦੀਆਂ ਸੀਗੀਆਂ ਵੇਲਾਂ, ਅੱਲਾਂ ਦੀ ਸੀ, ਕੋਈ ਨਹੀਂ ਲੱਗੀ ਹੈਗੀ। ਜ਼ਿਆਦਾ ਜ਼ਿਆਦਾ ਮੀਂਹ ਪੈਣ ਕਰਕੇ ਜੀ ਹੁਣ ਤਾਂ ਕੱਦੂ ਦੀ ਵੇਲ ਸੁੱਕ ਵੀ ਗਈ। ਐਤਕੀ ਧੁੱਪ ਨਹੀਂ ਨਾ ਲੱਗੀ ਹੈਗੀ ਜੀ ਬਿਲਕੁਲ ਵੀ, ਮਹੀਨੇ ਤੋਂ ਉੱਪਰ ਹੀ ਹੋ ਗਿਆ ਬੱਦਲਵਾਈ ਰਹਿੰਦੀ ਨੂੰ। ਅੱਜ ਧੁੱਪ ਨਿਕਲੀ ਹੋਈ ਆ, ਅੱਜ ਤੇਜ਼ ਧੁੱਪ ਨਿਕਲੀ ਹੋਈ ਹੈ ਜੀ, ਹਵਾ ਵੀ ਤੇਜ਼ ਚੱਲਦੀ ਹੈ, ਧੁੱਪ ਵੀ ਤੇਜ਼ ਆ ਅੱਜ। ਸਾਰੇ ਸਿੱਲਾ ਜਿਹਾ ਹੋਇਆ ਪਿਆ ਜੀ, ਅੰਦਰ ਬਾਹਰ ਸਿੱਲ ਚੜੀ ਪਈ ਹੈ। ਜੇ ਧੁੱਪਾਂ ਪੈਣਗੀਆਂ ਪੰਜ ਚਾਰ ਫੇਰ ਠੀਕ ਹੋਊਗਾ। ਜੀਰਾ ਪਾ ਕੇ ਪਿਆਜ਼ ਤੇ ਲਸਣ ਪਾ ਲੈਂਦੇ ਹਾਂ। ਪਿਆਜ਼ ਤੇ ਲਸਣ ਦੇ ਤੜਕਾ ਲਾਵਾਂਗੇ। ਟਮਾਟਰ ਅੱਜ ਆਪਾਂ ਨਹੀਂ ਪਾਉਂਦੇ ਜੀ, ਦੁੱਧ ਪਾਉਣ ਕਰਕੇ ਬਿਨਾਂ ਟਮਾਟਰ ਤੋਂ ਬਣਾਵਾਂਗੇ। ਤੇ ਉੱਧਰ ਆਪਾਂ ਧਰ ਲਿਆ ਦੁੱਧ ਉਬਾਲੀ ਆਉਂਦੇ। ਇਹ ਸੀਗੀ ਜੀ ਮੱਖਣੀ ਆਪਣੇ ਕੋਲ, ਥੋੜੀ ਜਿਹੀ ਇਹਦੇ ਵਿੱਚ ਹੈ, ਹੁਣ ਤਾਂ ਕੌਲੇ 'ਚ ਪਈ ਹੈ ਇੱਧਰ। ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ, ਕੋਲੇ ਖੜੇ ਤੇ ਗਰਮ ਹੋ ਜਾਊਗਾ। ਫਰਿੱਜ ਚੋਂ ਕੱਢਣ ਕਰਕੇ ਜੰਮੀ ਹੋਈ ਹੈ ਜੀ।
ਥੋੜੀ ਜਿਹੀ ਗਰਮ ਹੋਈ ਤੋਂ ਫਿਰ ਚਮਚਾ ਕੱਢ ਲੈਂਦੇ ਵਿੱਚੋਂ ਆਪਾਂ। ਲੂਣ ਮਿਰਚ ਪਾ ਲੈਂਦੇ ਹਾਂ ਜੀ। ਬਿਨਾਂ ਟਮਾਟਰ ਤੋਂ ਤਾਂ ਮਸਾਲਾ ਜਲਦੀ ਭੁੱਜ ਜਾਂਦਾ। ਇਹ ਆਪਾਂ ਸਪੰਜ ਲਈ ਹੈ ਜੀ, ਦੋ ਪੀਸ ਕਰ ਲਏ। ਇਹ ਬੋਤਲਾਂ ਦੇ ਥੱਲੇ ਧਰ ਲੈਂਦੀ ਹੁੰਦੀ ਹਾਂ ਮੈਂ, ਇਹਨਾਂ ਦੀ ਥੋੜੀ ਜਿਹੀ ਸੇਫਟੀ ਰਹਿੰਦੀ ਹੈ ਜੀ। ਜਦੋਂ ਕਈ ਵਾਰੀ ਚੱਕ ਕੇ ਇਹਨਾਂ ਨੂੰ ਧਰਦੇ ਆ, ਫੁੱਟਣ ਦਾ ਡਰ ਰਹਿੰਦਾ ਜੀ, ਮਾੜਾ ਜਿਹਾ ਵੀ ਜ਼ੋਰ ਨਾਲ ਧਰੀ ਜਾਂਦੀ ਆ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾਈਆਂ ਨੇ ਜੀ। ਦੁੱਧ ਵਾਲੀਆਂ ਬਣਾ ਤਾਂ ਰਹੀ ਹਾਂ ਜੀ ਪਹਿਲੀ ਵਾਰੀ, ਪਰ ਡਰ ਵੀ ਲੱਗ ਰਿਹਾ ਵੀ ਜੇ ਨਾ ਵਧੀਆ ਲੱਗੀਆਂ, ਸਵਾਦ ਲੱਗੀਆਂ, ਫੇਰ ਰੋਟੀ ਦਾ ਔਖਾ ਜੀ, ਫੇਰ ਕੁਛ ਹੋਰ ਬਣਾਉਣਾ ਪਊਗਾ ਦੁਬਾਰੇ। ਨਾਲੇ ਫਿਰ ਆਪਣੀਆਂ ਤੋਰੀਆਂ ਬੇਕਾਰ ਹੋ ਜਾਣਗੀਆਂ ਜੀ, ਨਾ ਸਵਾਦ ਲੱਗੀਆਂ। ਇਹ ਮੱਖਣੀ ਕੋਲੇ ਖੜ ਕੇ ਧਰ ਲੈਣੀ ਹੁੰਦੀ ਹੈ ਜੀ, ਜੇ ਪਰਾਂ ਹੋ ਜਾਂਦਾ ਧਰ ਕੇ ਇਹਨੂੰ ਵੀ ਕਈ ਵਾਰੀ ਇਹ ਵੀ ਬਾਹਰ ਨਿਕਲ ਜਾਂਦੀ ਹੈ। ਜਿੰਨਾ ਚਿਰ ਰਿੱਝਣ ਨਹੀਂ ਲੱਗਦੀ, ਬਾਹਰ ਨੂੰ ਆਉਂਦੀ ਹੈ ਓਨਾ ਟਾਈਮ। ਅੱਜ ਇਹਦੇ ਵਿੱਚ ਆਲੂ ਥੋੜੇ ਜਿਹੇ ਵੱਧ ਪਾਏ ਨੇ ਆਪਾਂ, ਤੋਰੀਆਂ ਘੱਟ ਕਰਕੇ ਪਾਏ ਨੇ ਜੀ। ਰਸਮਿੱਸੀ ਜੀ ਬਣਾਵਾਂਗੇ ਇਹਨੂੰ ਆਪਾਂ, ਜ਼ਿਆਦਾ ਪਤਲੀ ਨਹੀਂ ਬਣਾਉਂਦੇ ਹੈਗੇ। ਇੱਕ ਤੋਰੀ ਪੱਕੀ ਸੀਗੀ, ਇਹ ਤਾਂ ਕੱਚੀਆਂ ਸੀਗੀਆਂ ਜੀ। ਪਹਿਲੀ ਵਾਰੀ ਘਰੋਂ ਤੋੜ ਕੇ ਤੋਰੀਆਂ, ਉਹਨਾਂ ਦੀ ਸਬਜ਼ੀ ਬਣਾਈ ਹੈ ਜੀ। ਥੋੜਾ ਜਿਹਾ ਪਾ ਦਿੰਦੇ ਹਾਂ ਪਾਣੀ, ਅੱਧਾ ਕੁ ਗਲਾਸ ਪਾਇਆ ਜੀ, ਹਜੇ ਦੇਖ ਕੇ ਫਿਰ ਹੋਰ ਪਾ ਦਾਂਗੇ, ਠਹਿਰ ਕੇ ਪਾਵਾਂਗੇ ਹਜੇ ਪਾਣੀ ਤਾਂ ਪਊਗਾ ਜੀ ਹੋਰ ਥੋੜਾ ਜਿਹਾ।
ਦੁੱਧ ਨੂੰ ਉਬਾਲੀ ਆ ਗਈ ਜੀ, ਇਹ ਗੈਸ ਬੰਦ ਕਰ ਦਿੰਦੇ ਆਪਾਂ। ਮੱਖਣੀ ਵੀ ਉੱਪਰ ਨੂੰ ਆ ਰਹੀ ਹੈ, ਇਹਨੂੰ ਘੱਟ ਕਰ ਦਿੰਦੇ ਹਾਂ। ਥੋੜਾ ਟਾਈਮ ਘੱਟ ਗੈਸ ਦੇ ਉੱਤੇ ਰਿੱਝੀ ਜਾਊਗੀ ਮੱਖਣੀ। 5 ਮਿੰਟ ਰਿੰਨ ਲਾਂਗੇ, ਫਿਰ ਆਪਾਂ ਗੈਸ ਬੰਦ ਕਰਕੇ ਢੱਕ ਦਾਂਗੇ ਜਾਲੀ ਨਾਲ। ਠੰਡੀ ਹੋਣ ਤੋਂ ਬਾਅਦ ਸ਼ਾਮ ਨੂੰ ਫਰਿੱਜ 'ਚ ਰੱਖ ਦਾਂਗੇ। ਕੱਲ੍ਹ ਨੂੰ ਇਹਦੇ ਥੱਲੋਂ ਲੱਸੀ ਕੱਢ ਕੇ ਦੁਬਾਰੇ ਫੇਰ ਗਰਮ ਕਰ ਲਾਂਗੇ ਜੀ ਦੁਬਾਰੇ ਆਪਾਂ, ਫਿਰ ਵਧੀਆ ਘਿਓ ਨਿਕਲ ਆਉਂਦਾ ਜੀ। ਹੁਣ ਰਿੱਝ ਰਹੀ ਹੈ ਵਿੱਚ। ਸਬਜ਼ੀ ਆਪਣੀ ਬਣਨ ਵਾਲੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ ਇੱਕ ਗਲਾਸ। ਇੱਧਰ ਮੱਖਣੀ ਵਾਲਾ ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਥੋੜਾ ਜਿਹਾ ਟਾਈਮ ਇਹਦਾ ਧਿਆਨ ਰੱਖਾਂਗੇ ਜੀ, ਹਿਲਾਉਂਦੇ ਰਹਾਂਗੇ, ਨਾਲੇ ਦੁੱਧ ਨਾ ਫਟੇ ਤੇ ਨਾਲੇ ਉੱਪਰ ਨੂੰ ਨਾ ਆਵੇ ਜੀ ਇਹ। ਬਾਹਰ ਦਿਖਾਉਂਦੇ ਆ ਜੀ ਤੁਹਾਨੂੰ। ਅੱਜ ਤੇਜ਼ ਧੁੱਪ ਨਿਕਲ ਹੀ ਰਹੀ ਹੈ ਸਾਰਾ ਦਿਨ। ਹੁਣ ਵੀ ਇੱਥੇ 5:30 ਹੋਣ ਵਾਲੇ ਨੇ ਜੀ, ਹਜੇ ਵੀ ਧੁੱਪ ਤੇਜ਼ ਆ ਪੂਰੀ ਤੇ ਅੱਜ ਹਵਾ ਵੀ ਵਧੀਆ ਚੱਲ ਰਹੀ ਸੀ। ਇਹ ਆਪਾਂ ਧੋਤੀ ਸੀਗੀ ਜੀ ਢੋਲੀ ਆਟੇ ਵਾਲੀ। ਚੰਗੀ ਤਰ੍ਹਾਂ ਸੁਕਾ ਲਾਂਗੇ ਇਹਨੂੰ, ਫਿਰ ਆਟਾ ਪਾਵਾਂਗੇ। ਹਜੇ ਹੋਰ ਪਈ ਰਹਿਣ ਦਿੰਦੇ ਆਪਾਂ ਧੁੱਪੇ। ਅੱਜ ਸਬਜ਼ੀ ਆਪਣੀ ਟਾਈਮ ਨਾਲ ਬਣ ਗਈ। ਤੇ ਇਹ ਸ਼ਰਟਾਂ ਨੇ ਦੋ ਬੇਟੇ ਦੀਆਂ ਸਕੂਲ ਵਾਲੀਆਂ, ਇਹਨਾਂ ਨੂੰ ਪਹਿਲਾਂ ਭੀੜੀਆਂ ਕਰੂੰਗੀ ਜੀ, ਫਿਰ ਪ੍ਰੈਸ ਕਰਕੇ ਰੱਖੂੰਗੀ। ਦੋਨੇ ਹੀ ਖੁੱਲੀਆਂ ਨੇਗੀਆਂ। ਜੇ ਤਾਂ ਇੱਕ ਨੰਬਰ ਛੋਟਾ ਲੈਂਦੇ ਜੀ ਫਿਰ ਉੱਚੀ ਹੋ ਜਾਂਦੀ ਹੈ, ਖੁੱਲੀ ਤਾਂ ਲੋਟ ਹੋ ਜਾਂਦੀ ਹੈ ਪਰ ਉੱਚੀ ਹੋ ਜਾਂਦੀ ਹੈ। ਹੁਣ ਇੱਕ ਨੰਬਰ ਵੱਡਾ ਲਈਏ, ਇਹਨੂੰ ਆਪਾਂ ਥੋੜੀ ਥੋੜ੍ਹੀਆਂ ਭੀੜੀਆਂ ਕਰ ਦਾਂਗੇ ਜੀ, ਸਿਲਾਈ ਲਾ ਦਾਂਗੇ ਅੰਦਰਲੀ ਸਾਈਡ।
ਦੁੱਧ ਪਾਉਣ ਤੋਂ ਬਾਅਦ ਤਾਂ ਥੋੜ੍ਹਾ ਹੀ ਟਾਈਮ ਲੱਗਦਾ ਜੀ ਇਹਨੂੰ ਬਣਨ ਨੂੰ, ਜਲਦੀ ਗਾੜ੍ਹਾ ਹੋ ਜਾਂਦਾ ਦੁੱਧ। ਤੇ ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਮੇਥੀ, ਅੱਧਾ ਕੁ ਚਮਚਾ ਪਾ ਲੈਂਦੇ। ਹੁਣ ਮੇਥੀ ਪਾਉਣ ਤੋਂ ਬਾਅਦ ਆਪਾਂ 3-4 ਮਿੰਟ ਇਹਨੂੰ ਹੋਰ ਸੇਕ ਲਵਾ ਦਾਂਗੇ, ਫਿਰ ਗੈਸ ਬੰਦ ਕਰ ਦਾਂਗੇ। ਲਓ ਜੀ, ਮੇਥੀ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਸੇਕ ਲਵਾਤਾ ਇਹਨੂੰ। ਪਤਾ ਨਹੀਂ ਜੀ ਟੇਸਟ ਕਿਹੋ ਜਿਹਾ ਹੋਊ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਪਹਿਲੀ ਵਾਰੀ ਬਣਾਈ ਹੈ। ਤੇ ਕਿੰਨਾ ਕੁ ਦੁੱਧ ਪਾਉਂਦੇ ਆ ਵੱਧ ਘੱਟ, ਆਪਾਂ ਤਾਂ ਇੱਕ ਗਲਾਸ ਪਾਇਆ ਜੀ ਦੁੱਧ ਦਾ। ਦੇਖਣ ਨੂੰ ਤਾਂ ਵਧੀਆ ਲੱਗ ਰਹੀ ਹੈ, ਬਾਕੀ ਖਾ ਕੇ ਪਤਾ ਲੱਗੂਗਾ ਜੀ ਕਿਹੋ ਜਿਹੀ ਲੱਗਦੀ ਹੈ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ ਆਉਣ ਲਈ ਧੰਨਵਾਦ ਹੈ ਜੀ। ਜਿਹੜੇ ਨਵੇਂ ਜੁੜ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ।